ਸਿੱਖ ਇਤਿਹਾਸ ਦੀ ਜਾਣਕਾਰੀ ਜਿਸ ਤਰੀਕੇ ਨਾਲ ਦਿੱਤੀ, ਇਹ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਇੱਕ ਮੁਸਲਮਾਨ ਧਰਮ ਦੇ ਵਿੱਚ ਪਲੀ ਜਵਾਨ ਹੋਈ ਨੌਜਵਾਨ ਲੜਕੀ ਕਿਵੇਂ ਸਿੱਖ ਧਰਮ ਨੂੰ ਪਿਆਰ ਕਰਦੀ ਹੈ। ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਸਮੇਂ ਜਿੱਥੇ ਖਲੋਤੇ ਹੋਏ ਹਾਂ, ਇਹ ਸ਼ਹੀਦੀ ਸਥਾਨ ਆ ਸਾਡੇ ਪੰਜਵੇਂ ਪਾਤਸ਼ਾਹ, ਪੰਜਵੇਂ
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਲਹਿੰਦੇ ਪੰਜਾਬ ਦੀ ਇੱਕ ਮੁਸਲਮਾਨ ਲੜਕੀ ਏ, ਉਹ ਸਿੱਖਾਂ ਦੇ ਬਾਰੇ ਉਹਨੂੰ ਜਿਹੜੀ ਨੌਲੇਜ ਹੈ, ਸਿੱਖਾਂ ਦੇ ਬਾਰੇ ਬਹੁਤ ਕੁਝ ਕਹਿ ਰਹੀ ਹੈ, ਸਿੱਖਾਂ ਦੇ ਬਾਰੇ ਬੜੀ ਨੌਲੇਜ ਹੈ ਉਹਨੂੰ। ਇਸੇ ਮੁਤੱਲਕ ਅੱਜ ਦੀ ਵੀਡੀਓ, ਇਹ ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਅਸੀਂ ਲਾਹੌਰ ਦੇ ਡੇਰਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਹਾਂ। ਜਦੋਂ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਏ ਤਾਂ ਸਾਨੂੰ ਇੱਕ ਮੁਸਲਮਾਨ ਨੌਜਵਾਨ ਕੁੜੀ ਨੇ ਰਿਸੀਵ ਕੀਤਾ। ਕੁਝ ਵੀਡੀਓ ਪਹਿਲਾਂ ਵੀ ਦੇਖੀਆਂ ਤੁਸੀਂ, ਪਰ ਉਸ ਕੁੜੀ ਨੇ ਸਿੱਖ ਇਤਿਹਾਸ ਦੀ ਜਾਣਕਾਰੀ ਜਿਸ ਤਰੀਕੇ ਨਾਲ ਦਿੱਤੀ, ਇਹ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਇੱਕ ਮੁਸਲਮਾਨ ਧਰਮ ਦੇ ਵਿੱਚ ਪਲੀ ਜਵਾਨ ਹੋਈ ਨੌਜਵਾਨ ਲੜਕੀ ਕਿਵੇਂ ਸਿੱਖ ਧਰਮ ਨੂੰ ਪਿਆਰ ਕਰਦੀ ਹੈ। ਸੁਣੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਇਸ ਸਮੇਂ ਜਿੱਥੇ ਖਲੋਤੇ ਹੋਏ ਹਾਂ, ਇਹ ਸ਼ਹੀਦੀ ਸਥਾਨ ਆ ਸਾਡੇ ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ, ਗੁਰੂ ਅਰਜਨ ਦੇਵ ਜੀ ਦਾ। 1606 ਜਦੋਂ ਜੰਗੀ ਦੌਰ ਚੱਲ ਰਿਹਾ ਸੀ, ਉਸ ਸਮੇਂ ਦੀ ਗੱਲ ਆ। ਗੁਰੂ ਅਰਜਨ ਦੇਵ ਜੀ ਦੇ ਪੁੱਤਰ ਦਾ ਰਿਸ਼ਤਾ ਚੰਦੂਮਲ ਦੀ ਧੀ ਨਾਲ ਤੈਅ ਹੋਇਆ। ਚੰਦੂਮਲ ਕ੍ਰੋਧੀ ਸੀ, ਪਾਪੀ ਸੀ, ਹੰਕਾਰਿਆ ਹੋਇਆ ਸੀ, ਆਪਣੇ ਆਪ ਨੂੰ ਉੱਚਾ, ਗੁਰੂ ਘਰ ਨੂੰ ਨੀਵਾਂ ਜਾਣਦਾ ਸੀ। ਜਦੋਂ ਸੰਗਤਾਂ ਨੇ ਗੱਲਾਂ ਸੁਣੀਆਂ, ਉਹਨਾਂ ਨੂੰ ਬਹੁਤ ਮਾੜੀਆਂ ਲੱਗੀਆਂ। ਜਦੋਂ ਰਿਸ਼ਤਾ ਤੈਅ ਹੋਇਆ, ਚੰਦੂਮਲ ਨੇ ਆਪਣੀ ਰਿਆਇਆ, ਆਪਣੇ ਲੋਕਾਂ ਨੂੰ ਏਡੇ ਮਾੜੇ ਸ਼ਬਦ ਆਖੇ ਕਿ ਮੈਂ ਚੁਬਾਰੇ ਦੀ ਇੱਟ ਮੂਹਰੇ ਲਾ ਦਿੱਤੀ। ਮੇਰੀ ਧੀ ਜਿਹੜੀ ਆ, ਉਹ ਪ੍ਰਿੰਸੈਸ ਆ, ਸ਼ਹਿਜ਼ਾਦੀ ਆ, ਮੈਂ ਮਾੜੇ ਜਿਹੇ ਗਰੀਬ ਨਾਲ ਉਹਦਾ ਰਿਸ਼ਤਾ ਤੈਅ ਕਰ ਦਿੱਤਾ ਹੈ। ਸੰਗਤਾਂ ਨੂੰ ਇਹ ਸ਼ਬਦ ਬਹੁਤ ਮਾੜੇ ਲੱਗੇ। ਸੰਗਤਾਂ ਇਕੱਠੀਆਂ ਹੋਈਆਂ, ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਗੁਰੂ ਜੀ, ਗੱਲ ਗੱਲ ਤੇ ਸਾਡੇ ਗੁਰੂ ਜੀ ਦੀ ਬੇਇੱਜ਼ਤੀ ਕਰ ਰਿਹਾ ਹੈ, ਗੁਰੂ ਘਰ ਨੂੰ ਨੀਵਾਂ, ਆਪਣੇ ਆਪ ਨੂੰ ਉੱਚਾ ਜਾਣ ਰਿਹਾ ਹੈ, ਤੇ ਤੁਸੀਂ ਇਸ ਰਿਸ਼ਤੇ ਤੋਂ ਇਨਕਾਰ ਕਰ ਦਿਓ। ਚੰਦੂਮਲ ਕ੍ਰੋਧੀ ਹੈ, ਪਾਪੀ ਹੈ, ਹੰਕਾਰਿਆ ਹੋਇਆ ਹੈ। ਰਹਿੰਦੀ ਦੁਨੀਆ ਤੱਕ ਸਾਨੂੰ ਇਸ ਗੱਲ ਦੇ ਤਾਅਨੇ, ਇਸ ਗੱਲ ਦੇ ਤੰਜ਼ ਲੱਭਦੇ ਰਹਿਣਗੇ। ਜਦੋਂ ਗੁਰੂ ਜੀ ਨੇ ਉਹ ਸੰਗਤਾਂ ਦੀਆਂ ਬੇਨਤੀਆਂ ਨੂੰ ਪ੍ਰਵਾਨ ਚੜ੍ਹਾਉਂਦਿਆਂ ਹੋਇਆਂ ਇਸ ਰਿਸ਼ਤੇ ਤੋਂ ਇਨਕਾਰ ਕੀਤਾ, ਚੰਦੂਮਲ ਦੀ ਪਾਵਰ ਤੇ ਡਾਇਰੈਕਟ ਹਿੱਟ ਹੋਇਆ। ਸਮੇਂ ਦਾ ਬਾਦਸ਼ਾਹ ਜਿਹੜਾ ਸੀ ਜਹਾਂਗੀਰ, ਚੰਦੂਮਲ ਉਹਦਾ ਪੈਰੋਕਾਰ ਸੀ, ਉਹਦਾ ਮਿਨਿਸਟਰ ਸੀ। ਜਦੋਂ ਇਨਕਾਰ ਕੀਤਾ, ਉਹਨੇ ਕੋਸ਼ਿਸ਼ ਕੀਤੀ ਸਾਡੇ ਛੇਵੇਂ ਪਾਤਸ਼ਾਹ, ਛੇਵੇਂ ਗੁਰੂ ਜਿਹੜੇ ਉਸ ਸਮੇਂ ਦਿੱਲੀ ਦੇ ਵਿੱਚ ਸਨ, ਗੁਰੂ ਹਰਗੋਬਿੰਦ ਜੀ, ਉਹਨਾਂ ਨੂੰ ਇਸ ਰਿਸ਼ਤੇ ਤੋਂ ਹਟਾਉਣ ਲਈ ਉਹਨਾਂ ਨੇ ਕਿਹਾ, ਜਦੋਂ ਮੇਰੇ ਪਿਤਾ ਨੇ ਹਾਮੀ ਨਹੀਂ ਭਰੀ, ਮੈਂ ਕੌਣ ਹੁੰਦਾ ਵਾਂ ਹਾਂ ਕਰਨ ਵਾਲਾ? ਉਹਨਾਂ ਦੇ ਇਨਕਾਰ ਤੋਂ ਬਾਅਦ ਚੰਦੂਮਲ ਨੇ ਗੁਰੂ ਜੀ ਨੂੰ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ। Near there a haveli in Mochi Gate where he started physically torture by throwing hot sand on his head and body. ਇੱਥੇ ਇੱਕ ਹਵੇਲੀ ਆ ਮੋਚੀ ਗੇਟ, ਜਿੱਥੇ ਉਹਨੇ ਗੁਰੂ ਜੀ ਦੇ ਉੱਤੇ ਤੱਤੀ ਤਪਦੀ ਹੋਈ ਜਿਹੜੀ ਰੇਤ ਆ, ਪਹਿਲਾਂ ਗੁਰੂ ਜੀ ਦੇ ਸਿਰ ਤੇ ਸੁੱਟੀ, ਫਿਰ ਉਹਨਾਂ ਦੇ ਜਿਸਮ ਤੇ ਸੁੱਟੀ। 72 ਘੰਟਿਆਂ ਵਾਸਤੇ ਗੁਰੂ ਜੀ ਨੂੰ ਤੱਤੀ ਤਪਦੀ ਹੋਈ ਤਵੀ ਦੇ ਉੱਤੇ ਬਿਠਾਈ ਰੱਖਿਆ। ਉਹਦਾ ਕ੍ਰੋਧ, ਉਹਦਾ ਹੰਕਾਰ ਇੱਥੇ ਖਤਮ ਨਹੀਂ ਹੋਇਆ। ਉਹਨੇ ਗੁਰੂ ਜੀ ਨੂੰ ਉਬਲਦੀਆਂ ਹੋਈਆਂ ਦੇਗਾਂ ਦੇ ਵਿੱਚ ਪਾਇਆ।
ਜਦੋਂ ਉਬਲਦੀਆਂ ਹੋਈਆਂ ਦੇਗਾਂ ਦੇ ਵਿੱਚ ਪਾਇਆ, ਗੁਰੂ ਜੀ ਦਾ ਪੂਰਾ ਜਿਸਮ ਜਿਹੜਾ ਸੀ ਉਹ ਛੰਨੀ ਛੰਨੀ ਹੋ ਗਿਆ ਸੀ। ਉਸ ਸਮੇਂ ਪੂਰੇ ਜਿਸਮ ਤੇ ਛਾਲੇ ਨਿਕਲ ਆਏ ਸਨ। ਉਸ ਸਮੇਂ ਹਜ਼ਰਤ ਮੀਆਂ ਮੀਰ ਉਹਨਾਂ ਨੇ ਉੱਚੀ ਆਵਾਜ਼ ਲਾ ਕੇ ਕਿਹਾ, ਗੁਰੂ ਜੀ, ਮੈਨੂੰ ਹੁਕਮ ਦਿਓ, ਮੈਨੂੰ ਇਜਾਜ਼ਤ ਦਿਓ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਵਜਾ ਦਿਆਂ। ਬਟ ਗੁਰੂ ਜੀ ਸੈਡ, ਤੇਰਾ ਕੀਆ ਮਿੱਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਮੈਂ ਰੱਬ ਦੀ ਰਜ਼ਾ 'ਚ ਰਾਜ਼ੀ ਹਾਂ, ਮੈਂ ਇੱਥੇ ਕੋਈ ਕਰਾਮਾਤ, ਕੋਈ ਕਰਿਸ਼ਮਾਤ ਨਹੀਂ ਵਿਖਾਉਣਾ ਚਾਹੁੰਦਾ। ਗੁਰੂ ਜੀ ਨੇ ਹਜ਼ਰਤ ਮੀਆਂ ਮੀਰ ਕੋਲ ਪੁੱਛਿਆ ਕਿ ਐ ਮੀਆਂ ਮੀਰ, ਤੁਹਾਡੇ ਕੋਲ ਇੰਨੀਆਂ ਸ਼ਕਤੀਆਂ ਕਿੱਥੋਂ ਆਈਆਂ ਨੇ? ਹਜ਼ਰਤ ਮੀਆਂ ਮੀਰ ਨੇ ਆਖਿਆ, ਗੁਰੂ ਜੀ, ਇਹ ਤੁਹਾਡੀਆਂ ਹੀ ਦਿੱਤੀਆਂ ਹੋਈਆਂ ਸ਼ਕਤੀਆਂ ਨੇ। ਇਹ ਸਾਡੇ ਪਹਿਲੇ ਗੁਰੂ ਆ ਜਿਨ੍ਹਾਂ ਦੀ ਸ਼ਹੀਦੀ ਹੋਈ ਸੀ, ਉਹ ਵੀ ਇੰਨੀ ਬਹੁਤ ਜ਼ਾਲਮਾਨਾ ਤਰੀਕੇ ਨਾਲ ਉਹਨਾਂ ਦੀ ਸ਼ਹੀਦੀ ਕੀਤੀ ਗਈ ਸੀ। ਉਸ ਤੋਂ ਬਾਅਦ ਗੁਰੂ ਜੀ ਨੂੰ ਪੇਸ਼ਕਸ਼ ਕੀਤੀ ਗਈ ਕਿ ਤੁਹਾਨੂੰ ਇੱਕ ਗਾਂ ਦੀ ਖੱਲ, ਇੱਕ ਗਾਂ ਦੀ ਚਮੜੀ ਜਿਹੜੀ ਆ, ਉਹ ਤੁਹਾਡੇ ਜਿਸਮ ਦੇ ਦੁਆਲੇ ਸੀ ਦਿਆਂਗੇ, ਜਿਹਦੇ ਕਰਕੇ ਤੁਹਾਡੇ ਜਿਸਮ ਦੇ ਜਿੰਨੇ ਛਾਲੇ ਆ, ਉਹ ਹੀਲ ਹੋ ਜਾਣਗੇ। ਬਟ ਗੁਰੂ ਜੀ ਨੇ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ, ਮੈਂ ਆਪਣੀ ਜਾਨ ਬਚਾਉਣ ਵਾਸਤੇ ਕਿਸੇ ਵੀ ਜਾਨਵਰ ਦੀ ਜਾਨ ਨਹੀਂ ਲੈਣਾ ਚਾਹੁੰਦਾ, ਇਹ ਬਹੁਤ ਵੱਡਾ ਪਾਪ ਆ। ਹੁਣ ਉਸ ਤੋਂ ਬਾਅਦ ਗੁਰੂ ਜੀ ਕੋਲ ਆਖਰੀ ਇੱਛਾ ਪੁੱਛੀ ਗਈ। ਗੁਰੂ ਜੀ ਨੇ ਕਿਹਾ, ਮੈਂ ਰਾਵੀ 'ਚ ਇਸ਼ਨਾਨ ਕਰਨਾ ਚਾਹੁੰਦਾ। ਇੱਥੇ ਰਾਵੀ ਪਹਿਲਾਂ ਇੱਥੋਂ ਹੀ ਵਗਦਾ ਸੀ, ਹੁਣ ਇੱਥੋਂ 2.5 ਕਿਲੋਮੀਟਰ ਦੂਰ ਚਲਾ ਗਿਆ ਹੋਇਆ। ਸਮੇਂ ਅਨੁਸਾਰ ਜਿਹੜਾ ਸਮੁੰਦਰ ਹੁੰਦਾ, ਦਰਿਆ ਹੁੰਦਾ, ਆਪਣੀ ਡਾਇਰੈਕਸ਼ਨ ਚੇਂਜ ਕਰ ਲੈਂਦਾ। ਜਦੋਂ ਗੁਰੂ ਜੀ ਨੇ ਇੱਥੇ ਪਹਿਲਾ ਟੋਭਾ ਲਾਇਆ, ਦੂਜਾ ਟੋਭਾ ਇੱਥੇ ਰਾਵੀ ਦਾ ਕੰਢਾ ਸੀ, ਜਿੱਥੇ ਗੁਰੂ ਜੀ ਅਲੋਪ ਹੋਏ ਸਨ। ਜਦੋਂ ਗੁਰੂ ਜੀ ਇੱਥੇ ਅਲੋਪ ਹੋਏ, 1619 ਦੇ ਵਿੱਚ ਸਾਡੇ ਛੇਵੇਂ ਪਾਤਸ਼ਾਹ, ਛੇਵੇਂ ਗੁਰੂ, ਗੁਰੂ ਹਰਗੋਬਿੰਦ ਜੀ ਇੱਥੇ ਆਏ। ਉਹਨਾਂ ਨੇ ਕੱਚਾ ਥੜਾ ਬਣਾਇਆ। ਕੱਚਾ ਥੜਾ ਬਣਾਉਂਦੇ ਹੋਏ ਉਹਨਾਂ ਨੇ ਸ਼ਬਦ ਆਖੇ, ਜਿਹੜਾ ਇੱਥੇ ਆਏਗਾ ਸੱਚੇ ਮਨ ਨਾਲ, ਉਹ ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ, ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਪਾਵੇਗਾ। ਗੁਰਦੁਆਰੇ ਨੂੰ ਨਾਂ ਦਿੱਤਾ ਗੁਰਦੁਆਰਾ ਡੇਰਾ ਸਾਹਿਬ। ਗੁਰਦੁਆਰਾ ਡੇਰਾ ਸਾਹਿਬ ਦਾ ਮਤਲਬ ਆ ਗੁਰੂ ਦਾ ਕੈਂਪ ਆ। ਉਸ ਤੋਂ ਬਾਅਦ 1829 ਤੋਂ ਲੈ ਕੇ 1834 ਤੱਕ ਮਹਾਰਾਜਾ ਰਣਜੀਤ ਸਿੰਘ ਜਿਹੜੇ ਨੇ, ਉਹਨਾਂ ਨੇ ਇਸ ਗੁਰਦੁਆਰੇ ਦੇ ਉੱਤੇ ਕੰਮ ਕੀਤਾ। ਇਹ ਜਿੰਨਾ ਤੁਸੀਂ ਮਿਰਰ ਵਰਕ ਦੇਖ ਰਹੇ ਹੋ, ਇਹ ਉਸ ਸਮੇਂ ਦਾ ਹੋਇਆ ਪਿਆ। ਤੁਸੀਂ ਦੇਖੋ ਕਿ ਕੰਧਾਂ ਦੇ ਥਾਂ ਥਾਂ ਸੇਵਾਦਾਰਾਂ ਦਾ ਨਾਂ ਲਿਖੇ ਹੋਏ ਆ। ਉਸ ਸਮੇਂ ਦਾ ਰਿਵਾਜ ਸੀ, ਉਸ ਸਮੇਂ ਦਾ ਟ੍ਰੈਂਡ ਸੀ, ਜਿਹੜਾ ਇੱਥੇ ਸੇਵਾ ਕਰਦਾ ਸੀ, ਜਿਹੜਾ ਇੱਥੇ ਸੇਵਾ ਕਰਾਉਂਦਾ ਸੀ, ਉਹ ਆਪਣਾ ਨਾਮ ਨਾਲ ਮੈਂਸ਼ਨ ਕਰ ਦਿੰਦਾ ਹੁੰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੈ ਮੁੱਖ ਗੁਰਦੁਆਰਾ ਸਾਹਿਬ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਹੈ। ਇੱਥੇ ਤਿਆਰੀਆਂ ਚੱਲ ਰਹੀਆਂ ਨੇ। ਤੁਸੀਂ ਦੇਖ ਹੀ ਸਕਦੇ ਹੋ ਛੱਤ ਦੇ ਉੱਤੇ ਕਿੰਨੀ ਮੀਨਾਕਾਰੀ ਕੀਤੀ ਜਾ ਰਹੀ ਹੈ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਚੱਲ ਰਹੀ ਆ, ਜਿਹੜੀ ਕਿ ਸਾਡੇ ਚੜ੍ਹਦੇ Punjab ਦੇ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਚੱਲ ਰਹੀ ਹੈ। ਸੋ ਇਸ ਕਰਕੇ ਗੁਰੂ ਸਾਹਿਬ ਦਾ ਜਿਹੜਾ ਪ੍ਰਕਾਸ਼ ਹੈ, ਉਹ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਜਗ੍ਹਾ ਦੇ ਉੱਪਰ ਰੱਖਿਆ ਹੋਇਆ। ਸੋ ਅੱਗੇ ਚੱਲ ਕੇ ਆਪਾਂ ਦੇਖਦੇ ਹਾਂ ਕਿ ਉੱਪਰ ਕਿਹੜੀਆਂ-ਕਿਹੜੀਆਂ ਸਮਾਧਾਂ ਨੇ। ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚੋਂ ਹੀ ਜਦੋਂ ਆਪਾਂ ਪੌੜੀਆਂ ਚੜ੍ਹ ਕੇ ਉੱਪਰ ਜਾਂਦੇ ਹਾਂ, ਤਾਂ ਇਹ ਆ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਮਾਧ ਅਤੇ ਉਹਦੇ ਨਾਲ ਹੀ ਉਹਨਾਂ ਦੇ ਪੁੱਤਰ ਖੜਕ ਸਿੰਘ ਅਤੇ ਉਹਨਾਂ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਜੀ ਦੀ ਸਮਾਧ ਵੀ ਇੱਥੇ ਹੀ। ਲਾਹੌਰ ਦੇ ਵਿੱਚ ਇਸ ਜਗ੍ਹਾ ਤੇ ਨਾਲ ਹੀ ਬਿਲਕੁਲ ਜਿਹੜਾ ਸਾਹਮਣੇ ਤੁਸੀਂ ਦੇਖੋਗੇ ਸ਼ਾਹੀ ਮਸਜਿਦ ਆ, ਬਹੁਤ ਹੀ ਵੱਡੀ ਜਿਹੜੀ ਬਿਲਡਿੰਗ ਸ਼ਾਹੀ ਮਸਜਿਦ ਦੀ ਹੈ। ਸਾਹਮਣੇ ਕੰਧ ਜਿਹੜੀ ਸ਼ਾਹੀ ਮਸਜਿਦ ਆ, ਉਹਦੀ ਤੁਸੀਂ ਦੇਖ ਰਹੇ ਹੋ ਤੇ ਇਹ ਨਾਲ ਆ ਗਈ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਮਾਧ। ਇਹਦੇ ਪਰਲੇ ਪਾਸੇ ਜਿਹੜੀ ਆ ਉਹ ਕੰਵਰ ਨੌ ਨਿਹਾਲ ਅਤੇ ਮਹਾਰਾਜਾ ਖੜਕ ਸਿੰਘ ਦੀ ਜਿਹੜੀ ਉਹ ਸਮਾਧ ਆ। ਚਲੋ ਚੱਲਦੇ ਹਾਂ ਅੱਗੇ, ਜਾ ਕੇ ਵੀ ਦੇਖਦੇ ਹਾਂ। ਪਹਿਲਾਂ ਇੱਥੇ ਗੁਰੂ ਸਾਹਿਬ ਨੂੰ ਨਮਸਕਾਰ ਕਰਾਂਗੇ ਤੇ ਉਸ ਦੇ ਨਾਲ ਨਾਲ ਆਪਾਂ ਇਸ ਬੀਬੀ ਨੂੰ ਇਸ ਜਗ੍ਹਾ ਦੇ ਇਤਿਹਾਸ ਬਾਰੇ ਵੀ ਇਹਨਾਂ ਕੋਲੇ ਕਿਹੜੀ ਜਾਣਕਾਰੀ ਹੈ ਉਹ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਅੱਗੇ, ਦੂਸਰੀਆਂ ਸਮਾਧਾਂ ਉਹ ਵੀ ਤੁਹਾਨੂੰ ਦਿਖਾਉਣੇ ਆ।
ਲਾਹੌਰ ਪਹਿਲੇ ਬਾਰਾਦਰੀ ਦੇ ਨਾਂ ਨਾਲ ਬਹੁਤ ਜ਼ਿਆਦਾ ਮਸ਼ਹੂਰ ਸੀ। ਜਿੱਦਾਂ ਤੁਸੀਂ ਦੇਖ ਸਕਦੇ ਹੋ, it has 12 doors and also 12 windows. ਇਹਦੇ 12 ਦਰਵਾਜ਼ੇ ਆ, 12 ਇਹਦੀਆਂ ਖਿੜਕੀਆਂ ਵੀ ਆ। ਠੀਕ ਹੈ। ਇੱਥੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਨੇ, ਉਹਨਾਂ ਦਾ ਇਤਿਹਾਸ ਜਿੱਦਾਂ ਸਾਨੂੰ ਸਭ ਨੂੰ ਪਤਾ ਹੀ ਆ ਕਿ 40 ਸਾਲਾ ਇਤਿਹਾਸ ਸੀ ਉਹਨਾਂ ਦਾ। ਜੀ। ਠੀਕ ਹੈ। ਤੇ ਜਦੋਂ ਉਹਨਾਂ ਨੇ ਲਾਹੌਰ ਫਤਿਹ ਕਰ ਲਿਆ ਸੀ, ਤੇ ਇਹ ਉਹ ਜਗ੍ਹਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਸਨ, ਆਪਣੇ ਤੁਰੰਤ ਧਾਰਮਿਕ ਫੈਸਲੇ ਕਰਦੇ ਸੀ।
ਜੀ। ਇਹ ਤਾਂ ਤੁਸੀਂ ਸੁਣ ਹੀ ਲਿਆ ਹੈ ਕਿ ਇੱਥੇ ਮਹਾਰਾਜਾ ਰਣਜੀਤ ਸਿੰਘ ਆਪਣੇ ਤੁਰੰਤ ਪ੍ਰਭਾਵੀ ਫੈਸਲੇ ਜਿਹੜੇ ਆ ਉਹ ਕਰਿਆ ਕਰਦੇ ਸਨ। ਇਹ ਆ ਮੁਲਤਾਨੀ ਸ਼ੀਸ਼ਾ। ਇਸ ਜਗ੍ਹਾ ਤੇ ਕੋਈ ਦੀਵਾ ਜਾਂ ਕੋਈ ਵੀ ਲਾਲਟਨ ਰੱਖ ਦਿੰਦੇ ਸੀ ਤਾਂ ਇਸ ਸ਼ੀਸ਼ੇ ਦੇ ਵਿੱਚੋਂ ਰੋਸ਼ਨੀ ਜਿਹੜੀ ਉਹ ਕਈ ਗੁਣਾ ਹੋ ਕੇ ਇੱਥੇ ਜਿਹੜਾ ਪੂਰਾ ਚਾਨਣ ਹੋ ਜਾਂਦਾ ਸੀ। ਇਹ ਬਾਰਾਂਦਰੀ ਹੈ ਜਿੱਥੇ ਬਾਅਦ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ ਤੇ ਇਹ ਉਹੀ ਸੰਸਕਾਰ ਵਾਲੀ ਜਗ੍ਹਾ ਹੈ ਜਿੱਥੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ।
ਗੁਰਦਰਸ਼ਨ ਸਿੰਘ ਜੀ, ਜਸਦੀਪ ਸਿੰਘ ਜੀ, ਨਰਿੰਦਰ ਸਿੰਘ ਜੀ, ਆਪ ਜੀ ਦੇ ਹਜ਼ੂਰ, ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸਾਂ, ਬੇਨਤੀਆਂ, ਜੋਦੜੀਆਂ ਕਰ ਰਹੇ ਨੇ ਮਿਹਰਬਾਨ ਪਾਤਸ਼ਾਹ ਜੀ।
ਮਾਫੀ ਚਾਹਾਂਗੇ ਕਿ ਕੋਈ ਤਕਨੀਕੀ ਖਰਾਬੀ ਦੇ ਕਾਰਨ ਸਾਡੇ ਮਾਈਕ ਦੀ ਆਵਾਜ਼ ਨਹੀਂ ਆਈ ਤੇ ਮੈਂ ਤੁਹਾਨੂੰ ਇਹ ਜਾਣਕਾਰੀ ਦੇ ਦਿਆਂ ਕਿ ਹੁਣ ਜਿਹੜੀ ਜਗ੍ਹਾ ਤੇ ਅਸੀਂ ਜਾ ਰਹੇ ਹਾਂ, ਇਹ ਮਹਾਰਾਜਾ ਰਣਜੀਤ ਸਿੰਘ ਦੇ ਵੱਡੇ ਬੇਟੇ ਖੜਕ ਸਿੰਘ ਦੀ ਸਮਾਧ ਆ। ਸਿੱਖ ਧਰਮ ਦੇ ਵਿੱਚ ਸਮਾਧੀਆਂ ਨੂੰ ਮੰਨਿਆ ਨਹੀਂ ਜਾਂਦਾ, ਪਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਹ ਜਿਹੜੀ ਸਮਾਧ ਬਣਾਈ ਹੋਈ ਹੈ, ਜਿਵੇਂ ਸਾਨੂੰ ਇਸ ਬੀਬੀ ਨੇ ਦੱਸਿਆ। ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਖੜਕ ਸਿੰਘ ਨੇ ਖਾਲਸਾ ਰਾਜ ਦੀ ਕਮਾਨ ਸੰਭਾਲੀ, ਪਰ ਕੁਝ ਵਿਰੋਧੀ ਤਾਕਤਾਂ ਖੜਕ ਸਿੰਘ ਦੇ ਇਸ ਸਰਦਾਰੀ ਨੂੰ ਬਰਦਾਸ਼ਤ ਨਹੀਂ ਕਰਦੀਆਂ ਸਨ, ਜਿਨ੍ਹਾਂ ਵਿੱਚ ਡੋਗਰੇ ਖਾਸ ਸਨ। ਉਹਨਾਂ ਨੇ ਸਾਜ਼ਿਸ਼ ਦੇ ਨਾਲ ਮਹਾਰਾਜਾ ਖੜਕ ਸਿੰਘ ਦੇ ਖਾਣੇ ਵਿੱਚ ਜ਼ਹਿਰ ਮਿਲਵਾ ਦਿੱਤਾ, ਜਿਸ ਕਰਕੇ 5 ਨਵੰਬਰ 1840 ਨੂੰ ਮਹਾਰਾਜਾ ਖੜਕ ਸਿੰਘ ਜੀ ਦੀ ਮੌਤ ਹੋ ਜਾਂਦੀ ਹੈ। ਡੋਗਰੇ ਤੇ ਹੋਰ ਵਿਰੋਧੀ ਤਾਕਤਾਂ ਆਪਣੇ ਮਨਸੂਬਿਆਂ ਵਿੱਚ ਕਾਮਯਾਬ ਹੋ ਜਾਂਦੇ ਨੇ। ਮਹਾਰਾਜਾ ਖੜਕ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦੇ ਪੁੱਤਰ ਕੰਵਰ ਨੌ ਨਿਹਾਲ ਸਿੰਘ ਨੂੰ ਮਿਲਦੀ ਹੈ ਖਾਲਸਾ ਰਾਜ ਦੀ ਗੱਦੀ। ਛੋਟੀ ਉਮਰ ਵਿੱਚ ਸਨ ਤੇ ਅੱਗੇ ਸੁਣੋ ਕੀ ਹੋਇਆ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਜੀ ਦੇ ਨਾਲ। ਉਹਨਾਂ ਦੀ ਜ਼ਿੰਦਗੀ ਤੇ ਝਾਤ ਪਾਉਣ ਤੋਂ ਪਹਿਲਾਂ ਮਹਾਰਾਜਾ ਖੜਕ ਸਿੰਘ ਜੀ ਦੀ ਸਮਾਧ ਦੇ ਉੱਪਰ ਬਣੀ ਇੱਕ ਕਲਾ, ਜਿਹੜੀ ਕਿ 200 ਸਾਲ ਪੁਰਾਣੀ ਆ, ਉਹਦੇ ਬਾਰੇ ਜ਼ਰੂਰ ਸੁਣੋ।
ਮਹਾਰਾਜਾ ਖੜਕ ਸਿੰਘ ਜੀ ਦੀ ਸਮਾਧ ਦੇ ਉੱਪਰ ਜਿਹੜੀ ਇਹ ਤਸਵੀਰ ਬਣੀ ਹੋਈ ਹੈ ਗੋਲ ਚੱਕਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਕਿਹਾ ਜਾਂਦਾ ਹੈ ਕਿ ਤੁਸੀਂ ਜਿਸ ਪਾਸੇ ਵੀ ਘੁੰਮੋ ਤਾਂ ਇਹ ਤਸਵੀਰ ਦਾ ਜਿਹੜਾ ਚਿਹਰਾ ਆ, ਉਸੇ ਪਾਸੇ ਨੂੰ ਹੋ ਜਾਊਗਾ। ਇੱਕ ਬੜੀ ਵਿਲੱਖਣ ਕਿਸਮ ਦੀ ਤਸਵੀਰ ਆ ਜਿਹੜੀ ਮਹਾਰਾਜਾ ਖੜਕ ਸਿੰਘ ਦੇ ਸਮਾਧ ਦੇ ਬਿਲਕੁਲ ਉੱਪਰ ਛੱਤ ਦੇ ਉੱਤੇ ਬਣੀ ਹੋਈ ਆ ਤੇ ਕਰੀਬ 200 ਸਾਲ ਪੁਰਾਣੀ ਇਹ ਤਸਵੀਰ ਜਿਹੜੀ ਬਣੀ ਹੋਈ ਤੁਸੀਂ ਦੇਖ ਸਕਦੇ ਹੋ। ਜਿਸ ਪਾਸੇ ਵੀ ਕੈਮਰਾ ਘੁੰਮਦਾ, ਇਹਦੀਆਂ ਅੱਖਾਂ ਜਿਹੜੀਆਂ ਉਸੇ ਪਾਸੇ ਹੋ ਜਾਂਦੀਆਂ ਨੇ। ਆਪਾਂ ਪਹੁੰਚ ਗਏ ਹੁਣ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਸਨ ਤੇ ਮਹਾਰਾਜਾ ਖੜਕ ਸਿੰਘ ਦੇ ਪੁੱਤਰ ਸਨ। ਇਹ ਉਹਨਾਂ ਦੀ ਸਮਾਧ ਹੈ। ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਵੀ ਉਹਨਾਂ ਡੋਗਰਿਆਂ ਤੇ ਸ਼ਰਾਰਤੀ ਅਨਸਰਾਂ ਦੀ ਸਾਜ਼ਿਸ਼ ਦਾ ਸ਼ਿਕਾਰ ਹੋ ਗਏ ਸਨ। ਜਦੋਂ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਆਪਣੇ ਪਿਤਾ ਦਾ ਸੰਸਕਾਰ ਕਰਕੇ ਵਾਪਸ ਆ ਰਹੇ ਸਨ ਤਾਂ ਰੁਸ਼ਨਾਈ ਗੇਟ ਵਾਲੇ ਪਾਸਿਓਂ ਜਦੋਂ ਅੰਦਰ ਲੰਘਣ ਲੱਗੇ ਤਾਂ ਸ਼ਰਾਰਤੀ ਅਨਸਰਾਂ ਨੇ ਉਸ ਰੁਸ਼ਨਾਈ ਗੇਟ ਦੇ ਉੱਪਰੋਂ ਇੱਕ ਛੱਜਾ ਜਿਹੜਾ ਥੱਲੇ ਸੁੱਟ ਦਿੱਤਾ। ਉਸ ਮੌਕੇ ਕੰਵਰ ਨੌ ਨਿਹਾਲ ਸਿੰਘ ਦੇ ਨਾਲ ਡੋਗਰਿਆਂ ਦਾ ਮੁੰਡਾ ਵੀ ਮੌਜੂਦ ਸੀ। ਉਹ ਛੱਜਾ ਡਿੱਗਣ ਦੇ ਨਾਲ ਕੰਵਰ ਨੌ ਨਿਹਾਲ ਸਿੰਘ ਤਾਂ ਬਚ ਗਏ, ਪਰ ਡੋਗਰਿਆਂ ਦਾ ਆਪਣਾ ਮੁੰਡਾ ਉਹ ਛੱਜੇ ਦੇ ਥੱਲੇ ਆ ਕੇ ਮਰ ਗਿਆ। ਪਰ ਇਸ ਤੋਂ ਬਾਅਦ ਕੰਵਰ ਨੌ ਨਿਹਾਲ ਸਿੰਘ ਨੂੰ ਚੁੱਕ ਕੇ ਕਿਲ੍ਹੇ ਦੇ ਅੰਦਰ ਲਿਜਾਇਆ ਜਾਂਦਾ ਹੈ, ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਆ ਤਾਂ ਇੱਟਾਂ ਮਾਰ-ਮਾਰ ਕੇ ਸਾਡੇ ਮਹਾਰਾਜੇ ਦੀ ਮੌਤ ਕਰ ਦਿੱਤੀ ਜਾਂਦੀ ਆ। ਦੂਜੇ ਪਾਸੇ ਲੋਕਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਜੀ ਦੀ ਮੌਤ ਛੱਜਾ ਡਿੱਗਣ ਦੇ ਨਾਲ ਹੋਈ ਹੈ। ਆਓ ਹੁਣ ਚੱਲਦੇ ਹਾਂ ਆਪਾਂ ਉਸ ਪਾਸੇ ਜਿੱਥੇ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਦੇ ਉੱਪਰ ਛੱਜਾ ਸੁੱਟਣ ਦੀ ਸਾਜ਼ਿਸ਼ ਕੀਤੀ ਗਈ ਸੀ। ਇਸ ਦਰਵਾਜ਼ੇ ਤੋਂ ਲੰਘ ਕੇ ਅਗਲੇ ਪਾਸੇ ਆਉਂਦਾ ਹੈ ਰੁਸ਼ਨਾਈ ਦਰਵਾਜ਼ਾ। ਲਾਹੌਰ ਦੇ 12 ਦਰਵਾਜ਼ੇ ਸੀ, ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਸੀ ਰਾਤ ਮੌਕੇ, ਕਿਉਂਕਿ ਹਮਲਾਵਰ ਜਿਹੜੇ ਆ ਉਹ ਲਾਹੌਰ ਦੇ ਉੱਤੇ ਕਈ ਵਾਰ ਉਹਨਾਂ ਨੇ ਹਮਲੇ ਕੀਤੇ। ਸੋ ਇਹ ਉਹ ਰੁਸ਼ਨਾਈ ਦਰਵਾਜ਼ਾ ਹੈ ਜਿਹੜਾ ਲਾਹੌਰ ਦਾ, ਇਹ ਖੁੱਲ੍ਹਾ ਰਹਿੰਦਾ ਸੀ, ਬਾਕੀ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਸੀ। ਪਰ ਖਾਲਸੇ ਰਾਜ ਦੇ ਖਤਮ ਹੋਣ ਤੋਂ ਬਾਅਦ ਇਹ ਦਰਵਾਜ਼ਾ ਬੰਦ ਹੈ, ਬਾਕੀ ਲਾਹੌਰ ਦੇ ਸਾਰੇ ਦਰਵਾਜ਼ੇ ਜਿਹੜੇ ਆ ਉਹ ਖੁੱਲ੍ਹ ਚੁੱਕੇ ਆ ਤੇ ਲਾਹੌਰ ਜਿਹੜਾ ਹੈ ਉਹ ਦੂਰ ਦੂਰ ਤੱਕ ਆਪਣੇ ਚਾਰ ਚੁਫੇਰੇ ਕਈ ਪਿੰਡਾਂ ਨੂੰ ਆਪਣੇ ਕਲਾਵੇ ਵਿੱਚ ਲੈ ਚੁੱਕਾ ਆ। ਸੁਣਿਆ ਹੈ ਕਿ ਲਾਹੌਰ ਦਾ ਰੁਸ਼ਨਾਈ ਦਰਵਾਜ਼ਾ ਜਦੋਂ ਵੀ ਖੁੱਲ੍ਹਿਆ, ਖਾਲਸਾ ਰਾਜ ਖੋਲ੍ਹੇਗਾ ਤੇ ਇਹ ਦਿਨ ਕਦੋਂ ਆਵੇਗਾ, ਇਹ ਤਾਂ ਸਮੇਂ ਦੇ ਗਰਭ 'ਚ ਹੈ, ਪਰ ਸੁਣਿਆ ਹੈ ਕਿ ਇਹ ਰੁਸ਼ਨਾਈ ਦਰਵਾਜ਼ਾ ਜਦੋਂ ਵੀ ਖੁੱਲ੍ਹਿਆ, ਉਦੋਂ ਖਾਲਸਾ ਹੀ ਇਸ ਨੂੰ ਆ ਕੇ ਖੋਲ੍ਹੇਗਾ। ਰੁਸ਼ਨਾਈ ਦਰਵਾਜ਼ੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਸ਼੍ਰੀ ਗੁਰੂ ਨਾਨਕ ਦੇਵ ਜੀ, ਬਾਲਾ ਮਰਦਾਨਾ, ਉਹਨਾਂ ਦੀਆਂ ਤਸਵੀਰਾਂ ਬਣੀਆਂ ਹੋਈਆਂ ਸੀ। ਤਾਂ ਇਹ ਵੀ ਕਈ ਸੌ ਸਾਲ ਪੁਰਾਣੀਆਂ ਤਸਵੀਰਾਂ ਹੋਣਗੀਆਂ। ਸੋ ਇਹ ਲਾਹੌਰ ਦਾ ਰੁਸ਼ਨਾਈ ਦਰਵਾਜ਼ਾ ਕਦੋਂ ਖੁੱਲ੍ਹੇਗਾ ਤੇ ਕਦੋਂ ਖਾਲਸਾ ਰਾਜ ਇਹਨੂੰ ਖੋਲ੍ਹੇਗਾ, ਸਮਾਂ ਜ਼ਰੂਰ ਆਵੇਗਾ।
66 ਦੇ ਵਿੱਚ ਬਣਿਆ ਸੀ। ਜਿੱਦਾਂ ਮੈਂ ਦੱਸਿਆ ਕਿ ਰੋਸ਼ਨਾਈ came from the Persian word, it means light. Lahore ਦੇ ਬਾਕੀ 11 ਗੇਟ ਜਿਹੜੇ ਉਹ ਟੋਟਲੀ ਚੇਂਜ ਹੋ ਚੁੱਕੇ ਆ, ਬਟ ਰੋਸ਼ਨਾਈ ਗੇਟ ਅੱਜ ਵੀ ਆਪਣੀ ਓਰੀਜਨਲ ਕੰਡੀਸ਼ਨ ਦੇ ਵਿੱਚ ਮੌਜੂਦ ਆ। ਇਹ 1566 ਦੇ ਵਿੱਚ ਬਣਿਆ ਸੀ।
1566।
ਜੀ।
ਸੋ ਕਈ ਸੌ ਸਾਲ ਪੁਰਾਣਾ ਕਿਲ੍ਹਾ ਤੇ ਇਹ ਰੁਸ਼ਨਾਈ ਗੇਟ ਅੱਜ ਵੀ ਕਾਇਮ ਆ। ਸੋ ਆਵਾਜ਼ ਥੋੜ੍ਹੀ ਇਸ ਸਟੋਰੀ ਦੇ ਵਿੱਚ ਖਰਾਬ ਸੀ, ਪਰ ਫਿਰ ਮਾਫੀ ਚਾਹੁੰਦੇ ਹਾਂ, ਪਰ ਤੁਸੀਂ ਫਿਰ ਵੀ ਇਸ ਸਟੋਰੀ ਨੂੰ ਪੂਰਾ ਦੇਖਿਆ, ਸ਼ੇਅਰ ਕੀਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਬਹੁਤ ਕਮਾਲ ਵੀਡੀਓ ਸੀ ਕਿ ਇੱਕ ਮੁਸਲਮਾਨ ਲੜਕੀ ਏ ਲਹਿੰਦੇ ਪੰਜਾਬ ਦੀ ਤੇ ਉਹ ਸਿੱਖਾਂ ਦੇ ਇਤਿਹਾਸ ਦੇ ਬਾਰੇ ਉਹਦੀ ਜਿਹੜੀ ਨੌਲੇਜ ਏ, ਸਿੱਖਾਂ ਦੇ ਬਾਰੇ ਕਿੰਨਾ ਕੁਛ ਉਹ ਜਾਣਦੀ ਏ ਤੇ ਜਿਸ ਤਰ੍ਹਾਂ ਉਹ ਦੱਸ ਰਹੀ ਏ, ਸਾਰਾ ਕੁਛ ਬਿਲਕੁਲ 100% ਸਹੀ ਦੱਸ ਰਹੀ ਏ। ਤੇ ਆਪਣੀ ਮਾਂ ਬੋਲੀ ਪੰਜਾਬੀ ਦੇ ਅੰਦਰ ਜਦੋਂ ਗੱਲ ਕਰ ਰਹੀ ਏ, ਸਿੱਖਾਂ ਦਾ ਇਤਿਹਾਸ ਦੱਸ ਰਹੀ ਏ, ਸਿੱਖ ਵੀ ਇਹ ਚੀਜ਼ ਨੂੰ ਬਹੁਤ ਪਸੰਦ ਕਰ ਰਹੇ ਨੇ, ਬਹੁਤ ਵਧੀਆ ਲੱਗ ਰਿਹਾ ਏ ਕਿ ਤੁਸੀਂ ਇੱਥੇ ਅੰਦਾਜ਼ਾ ਲਾਓ ਕਿ ਮੁਸਲਮਾਨਾਂ ਨੂੰ, ਮੁਸਲਮਾਨਾਂ ਦੇ ਜਿਹੜੇ ਲੜਕੀਆਂ ਲੜਕੇ ਨੇ, ਉਹਨਾਂ ਨੂੰ ਸਿੱਖਾਂ ਦਾ ਇਤਿਹਾਸ ਕਿੰਨਾ ਪਤਾ ਹੈ। ਸਿੱਖ ਮੁਸਲਮ ਭਾਈਚਾਰਾ ਇਹਨੂੰ ਹੀ ਤੇ ਕਹਿੰਦਾ ਹੈ ਕਿ ਤੁਹਾਨੂੰ ਇੱਕ ਦੂਜੇ ਦੇ ਰਿਲੀਜਨ ਦੇ ਬਾਰੇ ਪਤਾ ਹੋਵੇ, ਤੁਹਾਨੂੰ ਪਤਾ ਹੋਵੇ ਕਿ ਉਹਨਾਂ ਦਾ ਇਤਿਹਾਸ ਕੀ ਹੈ। ਤੇ ਤੁਸੀਂ ਦੇਖੋ ਕਿ ਮੁਸਲਮਾਨ ਲੜਕੀ ਨੂੰ ਸਿੱਖਾਂ ਦਾ ਇਤਿਹਾਸ ਕਿਸ ਤਰ੍ਹਾਂ ਪਤਾ ਹੈ ਔਰ ਇੰਨੀ ਜ਼ਿਆਦਾ ਨੌਲੇਜ, ਇੰਨੀ ਗਹਿਰਾਈ 'ਚ ਜਾ ਕੇ ਉਹਨੇ ਚੀਜ਼ਾਂ ਦੱਸੀਆਂ ਨੇ ਜਿਹੜੀਆਂ ਬਹੁਤ ਹੀ ਕਮਾਲ ਦੀਆਂ ਨੇ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।